ਫਿਲਹਾਲ ਤੁਹਾਨੂੰ ਸਿੱਧਾ ਰੁਖ ਕਰਵਾ ਦਿੰਦੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਜਿੱਥੇ ਕਿ ਵਿਦਿਆਰਥੀਆਂ ਦੇ ਵੱਲੋਂ ਪ੍ਰੈਸ ਵਾਰਤਾ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਤਾਂ ਵਿਦਿਆਰਥੀ ਜੋ ਕਿ ਪ੍ਰੈਸ ਵਾਰਤਾ ਨੂੰ ਸੰਬੋਧਨ ਕਰ ਰਹੇ ਆ, ਆਪਣੀਆਂ ਮੰਗਾਂ ਨੂੰ ਲੈ ਕੇ ਵਿਦਿਆਰਥੀਆਂ ਦੇ ਵੱਲੋਂ ਅਗਲੀ ਰਣਨੀਤੀ ਹੋ ਸਕਦਾ ਹੈ ਕਿ ਕਾਨਫਰੰਸ ਦੇ ਵਿੱਚ ਐਲਾਨ ਦਿੱਤੀ ਜਾਏ।
ਅੱਜ ਪੱਚੀ ਦਿਨ ਧਰਨੇ ਤੇ ਬਹਿਣਾ ਪੈ ਜੇ ਤੇ ਆਪਾਂ ਵੇਖ ਸਕਦੇ ਹਾਂ ਕਿ ਆਪਾਂ ਦੀਆਂ ਲੋਕਤੰਤਰ ਨੂੰ ਲੈ ਕੇ ਜਿਹੜੀਆਂ ਵੱਡੀਆਂ ਵੱਡੀਆਂ ਸਪੀਚਾਂ ਦਿੰਦੇ ਹਾਂ, ਉਹਨਾਂ ਦੇ ਪਿੱਛੇ ਅਸਲੀਅਤ ਕਿੰਨੀ ਕੁ ਹੈ। ਸੋ ਇਸ ਕਰਕੇ ਜਿੱਥੇ ਅੱਜ ਖਾਸ ਕਰਕੇ ਮੈਂ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਸ ਤੌਰ ਤੇ ਪੱਚੀ ਦਿਨ ਹੋ ਗਏ ਜਾਬਤੇ ਦੇ ਵਿੱਚ ਰਹਿ ਕੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਇਸ ਧਰਨੇ ਨੂੰ ਸਫਲਤਾਪੂਰਵਕ ਚਲਾ ਰਿਹਾ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਸ ਧਰਨੇ ਨੂੰ ਤਾਰਪੀਡੋ ਕਰਨ ਵਾਸਤੇ ਕਦੀ ਤਾਂ ਸਾਨੂੰ ਖਿੱਤਿਆਂ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ, ਕਦੀ ਭਾਸ਼ਾ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਕਦੇ ਸਾਨੂੰ ਜਿਹੜਾ ਧਰਮ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇੱਥੋਂ ਦੇ ਪੜ੍ਹੇ ਲਿਖੇ ਵਿਦਿਆਰਥੀ ਵਧਾਈ ਦੇ ਹੱਕਦਾਰ ਹੈ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਕੋਝੀਆਂ ਚਾਲਾਂ, ਹਰੇਕ ਕੋਝੀ ਚਾਲ ਦਾ ਇਹਨਾਂ ਕੋਲ ਜਵਾਬ ਸੀ। ਇਹਨਾਂ ਨੇ ਬੜੇ ਜਾਬਤੇ ਦੇ ਵਿੱਚ ਰਹਿ ਕੇ, ਡਿਸਪਲਿਨ ਦੇ ਵਿੱਚ ਰਹਿ ਕੇ ਸੈਂਟਰ ਦੀ ਜਿੱਥੇ ਹਰ ਤਾਰਪੀਡੋ ਕਰਨ ਵਾਲੀ ਚਾਲ ਨੂੰ ਸਮਝਿਆ, ਉਹਦਾ ਜਵਾਬ ਦਿੱਤਾ, ਉੱਥੇ ਜਾਬਤੇ ਦੇ ਵਿੱਚ ਰਹਿ ਕੇ ਲਗਾਤਾਰ ਪੱਚੀ ਦਿਨਾਂ ਤੋਂ ਬੜੇ ਸਕਸੈਸਫੁਲ ਵੇ ਦੇ ਨਾਲ ਆਪਦੇ ਧਰਨੇ ਨੂੰ ਚਲਾ ਰਹੇ ਆ। ਅੱਜ ਵੀ ਜਿਹੜਾ ਅਸੀਂ ਪੂਰਨ ਬੰਦ ਦੀ ਕਾਲ ਦਿੱਤੀ ਸੀ, ਉਹਨੂੰ ਵੀ ਅਸੀਂ ਬੜੇ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਸਫਲਤਾਪੂਰਵਕ ਸਿਰੇ ਚਾੜ੍ਹਿਆ। ਇਹਦੇ ਵਾਸਤੇ ਜਿਹੜਾ ਸਮੁੱਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੀ ਜਿਹੜਾ ਵਧਾਈ ਦਾ ਹੱਕਦਾਰ ਹੈ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਲਈ ਪਹੁੰਚੀਆਂ, ਉਹ ਵੀ ਵਧਾਈ ਦੀਆਂ ਹੱਕਦਾਰ।
ਸਰ, ਜਿਹੜਾ ਬੀਜੇਪੀ ਦਫ਼ਤਰਾਂ ਦੀ ਘਿਰਾਓ ਕਰਨ ਦੀ ਅੱਗੇ ਤੁਹਾਡੀ ਰਣਨੀਤੀ ਸੀ, ਅਗਲੀ ਕਾਲ ਕੀ ਹੈ?
ਅਗਲੀ ਕਾਲ ਕੀ ਹੈ ਜੀ?
ਵੇਖੋ, ਅਸੀਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਬੀਜੇਪੀ, ਪਹਿਲਾਂ ਤਾਂ ਆਪਾਂ ਜੇ ਗੱਲ ਕਰ ਲਈਏ, ਯੂਨੀਵਰਸਿਟੀ ਅਥਾਰਟੀ ਨੇ, ਕੇਂਦਰ ਸਰਕਾਰ ਨੇ ਸਮੇਂ-ਸਮੇਂ ਤੇ ਸਾਨੂੰ ਜਿਹੜੀਆਂ ਵੱਖ-ਵੱਖ ਸਟੇਟਮੈਂਟਾਂ ਦੇ ਕੇ ਯੂ ਟਰਨ ਵੀ ਲਏ ਨੇ, ਸਾਨੂੰ ਉਲਝਾਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਹੁਣ ਪੇਪਰ ਨੂੰ ਲੈ ਕੇ ਵੇਖੋ ਕਿੰਨੀ ਇਹਨਾਂ ਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਖਾਸ ਤੌਰ ਤੇ ਪੰਜਾਬ ਬੀਜੇਪੀ ਨੂੰ, ਕਿਉਂਕਿ ਪੰਜਾਬ ਬੀਜੇਪੀ ਨੂੰ ਅੱਜ ਸਾਨੂੰ ਨੌਂ ਦਿਨ ਹੋ ਗਿਆ ਵਾਈਸ ਚਾਂਸਲਰ ਨੂੰ ਅਪਰੂਵਲ ਵਾਸਤੇ ਜਿਹੜਾ ਲੈਟਰ ਭੇਜੀ ਹੈ, ਅੱਜ ਸੋਲਾਂ ਦਿਨ ਹੋ ਗਏ। ਅੱਜ ਸੋਲਾਂ ਦਿਨਾਂ ਬਾਅਦ ਵੀ ਜਿਹੜੀ ਗੱਲ ਉੱਥੇ ਦੀ ਉੱਥੇ ਖੜੀ ਹੈ। ਮੈਂ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਤਿੰਨ ਦਿਨ ਪਹਿਲਾਂ ਇੱਕ ਮੈਸੇਜ ਕਨਵੇ ਕੀਤਾ ਸੀ ਕਿ ਜਲਦ ਜਿਹੜਾ ਚੋਣਾਂ ਦਾ ਐਲਾਨ ਕੀਤਾ ਜਾਊਗਾ, ਪਰ ਉਸ ਗੱਲ ਨੂੰ ਵੀ ਅੱਜ ਚਾਰ ਤੋਂ ਪੰਜ ਦਿਨ ਦਾ ਸਮਾਂ ਹੋ ਗਿਆ। ਤੇ ਮੈਂ ਜਿਹੜਾ ਇੱਕ ਕੜੀ ਦਾ ਰੋਲ ਨਿਭਾ ਰਿਹਾ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵੀ ਬੇਨਤੀ ਕਰਦਾ, ਪੰਜਾਬ ਬੀਜੇਪੀ ਨੂੰ ਵੀ ਬੇਨਤੀ ਕਰਦਾ। ਵੇਖੋ, ਅਸੀਂ ਬੇਨਤੀ ਕਰ ਰਹੇ ਹਾਂ, ਸਾਨੂੰ ਮਜਬੂਰ ਨਾ ਹੋਣਾ ਪਵੇ, ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਕਿ ਸੰਜੀਦਾ ਰੋਲ ਪਲੇ ਕਰਨ ਤੇ ਛੇਤੀ ਤੋਂ ਛੇਤੀ ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹਦੀ ਤਰੀਕ ਲੈ ਕੇ ਆਉਣ, ਨਹੀਂ ਤੇ ਸਾਨੂੰ ਮਜਬੂਰਨ ਵਸ ਜਿਵੇਂ ਅਸੀਂ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿੱਦਿਅਕ ਅਦਾਰਿਆਂ ਦੇ ਵਿੱਚ ਸਿੱਖਿਆ ਹਮੇਸ਼ਾ ਪ੍ਰਾਇਓਰਟੀ ਰਹਿੰਦੀ ਹੈ। ਅਸੀਂ ਜਿਹੜਾ ਅੱਜ ਵਾਲਾ ਫੈਸਲਾ ਸੀ, ਇਹ ਵੀ ਮਜਬੂਰੀ ਦੇ ਵੱਸ ਲਿਆ। ਅਸੀਂ ਵਿਦਿਆਰਥੀਆਂ ਦੀ ਜਿਹੜੀ ਸਿੱਖਿਆ ਦੇ ਜਿਹੜਾ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਨਹੀਂ ਕਰਨਾ ਚਾਹੁੰਦੇ ਸੀ। ਅੱਜ ਵਾਲਾ ਫੈਸਲਾ ਵੀ ਸਾਨੂੰ ਸ਼ੌਂਕ ਨਾਲ ਨਹੀਂ, ਮਜਬੂਰੀ ਨਾਲ ਲੈਣਾ ਪਿਆ। ਜੇ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਤਾਂ ਅੱਜ ਤੱਕ ਦੀ ਵੇਟ ਕੀਤੀ ਕਿ ਸਾਨੂੰ ਜਿਹੜਾ ਚੋਣ ਦੀ ਡੇਟ ਦਿੱਤੀ ਜਾਵੇ, ਪਰ ਅੱਜ ਤੱਕ ਹੁਣ ਤੱਕ ਵੀ ਜਿਹੜੀ ਕੋਈ ਡੇਟ ਨਹੀਂ ਆਈ। ਸੋ ਸਹੀ ਮਜਬੂਰੀ ਬਸ ਤਿੰਨ ਤਰੀਕ ਨੂੰ ਜਿਹੜਾ ਪੰਜਾਬ ਬੀਜੇਪੀ ਦੇ ਜਿੰਨੇ ਵੀ ਦਫ਼ਤਰ ਨੇ ਉਹਨਾਂ ਦਾ ਘਿਰਾਓ ਵੀ ਕਰਾਂਗੇ ਤੇ ਨਾਲ ਜਿਹੜਾ ਚੰਡੀਗੜ੍ਹ ਦਾ ਦਫ਼ਤਰ ਹੈ ਇੱਥੇ ਵੀ ਅਸੀਂ ਘਿਰਾਓ ਕਰਾਂਗੇ। ਉਸ ਉਸ ਘਿਰਾਓ ਦੇ ਵਿੱਚ ਅਸੀਂ ਜਿੰਨੀਆਂ ਵੀ ਪੰਜਾਬ ਹਿਤੈਸ਼ੀ ਜਥੇਬੰਦੀਆਂ, ਚਾਹੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਕਿਉਂਕਿ ਇਹ ਸਾਂਝਾ ਕੌਜ਼ ਹੈ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਚੰਡੀਗੜ੍ਹ ਦਫ਼ਤਰ ਦੇ ਨਾਲ ਨਾਲ ਪੰਜਾਬ ਵਿਚਲੇ ਜਿਹੜੇ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਾਂਗੇ।
ਸਰ, ਅੱਜ ਜਿਵੇਂ ਜਿਸ ਤਰੀਕੇ ਨਾਲ ਇਹਨੇ ਤੁਹਾਡੀ ਸ਼ਾਂਤਮਈ ਕਾਲ ਸੀਗੀ, ਉਸ ਪੁਲਿਸ ਵੱਲੋਂ ਇੱਕ ਇੱਥੇ ਕਿਲਾਬੰਦੀ ਕੀਤੀ ਗਈ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਸਰ, ਜਿੱਦਾਂ ਦੇਖੋ ਵੀ ਸਾਡੀ ਪਰਮਿਸ਼ਨਸ ਦੇ ਅੰਦਰ ਪੁਲਿਸ ਐਂਟਰ ਹੋ ਰਹੀ ਆ, ਜਦ ਕਿ ਬੱਚੇ ਬਹੁਤ ਹੀ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ। ਗੱਲ ਕੀਤੀ ਸੀ ਸਰ ਆਪਾਂ ਪੰਜਾਬ ਦੇ ਵਿੱਚ ਪ੍ਰੋਟੈਸਟ ਕਰਨ ਦੀ ਹੈ ਕਿ ਜਿਹੜਾ ਅ, ਸਾਡਾ ਪ੍ਰੋਟੈਸਟ ਹੈ ਜੋ ਪੀਸਫੁਲ ਤਰੀਕੇ ਨਾਲ ਚੱਲ ਰਿਹਾ, ਉਹਨੂੰ ਇਹਨਾਂ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸਾਨੂੰ ਪ੍ਰੋਟੈਸਟ ਨੂੰ ਤਿੱਖਾ ਕਰਨ ਲਈ ਸਾਨੂੰ ਹੋਰ ਸਟੈਪ ਲੈਣੇ ਪੈ ਰਹੇ ਆ, ਚਾਹੇ ਉਹ ਪੰਜਾਬ ਦੇ ਵਿੱਚ ਅ, ਇਹਨਾਂ ਦੇ ਅਗੇਂਸਟ ਪ੍ਰੋਟੈਸਟ ਕਰਨ ਦੀ ਗੱਲ ਹੈ, ਚਾਹੇ ਉਹ ਚੰਡੀਗੜ੍ਹ ਦੇ ਇਹਨਾਂ ਦੇ ਦਫ਼ਤਰ ਘੇਰਨ ਦੀ ਗੱਲ ਆ। ਪੰਜਾਬ ਦੀ ਨੁਮਾਇੰਦਗੀ ਨੂੰ ਵਜਾ- ਵਧਾਉਣ ਦੀ ਬਜਾਏ ਇਹ ਜਮਾ ਖਤਮ ਕਰਨਾ ਚਾਹੁੰਦੇ ਆ। ਮੈਂ ਪੁੱਛਣਾ ਚਾਹਣਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ। ਮੈਂ ਪੰਜਾਬ ਦੀ ਬੀਜੇਪੀ ਨੂੰ ਪੁੱਛਣਾ ਚਾਹਣਾ, ਬਿੱਟੂ ਜੀ ਨੂੰ ਪੁੱਛਣਾ ਚਾਹਣਾ, ਜਾਖੜ ਸਾਹਿਬ ਨੂੰ ਪੁੱਛਣਾ ਚਾਹਣਾ, ਕੀ ਤੁਸੀਂ ਉਸ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਦੇ ਨਾਲ ਖੜੇ ਹੋ ਕਿ ਅੱਜ ਪੰਜਾਬ ਦੇ ਨਾਲ ਖੜੇ ਹੋ?
ਤੁਸੀਂ ਇਹ ਜਿਹੜਾ ਇੱਕ ਕਲੀਅਰ ਹਾਂ,
ਇੱਕ ਤੁਸੀਂ ਜਿਵੇਂ ਕਾਲ ਦੇ ਰਹੇ ਹੋ ਤਿੰਨ ਤਰੀਕ ਦੀ, ਇਹਦੇ ਵਿੱਚ ਕਿਹਨੂੰ ਸੱਦਾ ਹੈ ਕਿ ਵਿਦਿਆਰਥੀ ਘੇਰਨਗੇ ਜਾਂ ਜਥੇਬੰਦੀਆਂ ਘੇਰਨਗੀਆਂ, ਸਾਥ ਕੌਣ ਦਊ?
ਔਰ ਇਹਨਾਂ ਦੇ ਜਿਹੜੇ ਇਹਨਾਂ ਦੇ ਜਿਹੜੇ ਚੰਡੀਗੜ੍ਹ ਦੇ ਵਿੱਚ ਦਫ਼ਤਰ,
ਨਹੀਂ, ਵੇਖੋ, ਇਸ ਗੱਲ ਨੂੰ ਅਸੀਂ ਪਹਿਲਾਂ ਹੀ ਦੱਸਿਆ ਕਿ ਪੰਜਾਬ ਹਿਤੈਸ਼ੀ ਪੰਜਾਬ ਹਿਤੈਸ਼ੀ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ, ਮੈਂ ਤਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਦੇ ਆਰੰਭ ਚ ਕਿਹਾ ਕਿ ਐਸਕੇਐਮ ਦਾ ਬੜਾ ਵੱਡਾ ਸਹਿਯੋਗ ਰਿਹਾ। ਜੇ ਅਸੀਂ ਤਿੰਨ ਤਰੀਕ ਵਾਲਾ ਜਿਹੜਾ ਘਿਰਾਓ ਕਰਾਂਗੇ, ਉਹਦੇ ਚ ਪੰਜਾਬ ਹਿਤੈਸ਼ੀ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਜਿਹੜੇ ਸਾਡੇ ਸਮਾਜਿਕ ਕਾਰਕੁਨ ਨੇ, ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਵਾਂਗੇ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਕੰਮ ਕਰਾਂਗੇ, ਕਿਉਂਕਿ ਇਹ ਪੰਜਾਬ ਦਾ ਮੁੱਦਾ, ਇਹ ਇਕੱਲਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਦਾ ਮੁੱਦਾ, ਇਹ ਇਕੱਲਾ ਇੱਥੋਂ ਦੇ ਵਿਦਿਆਰਥੀਆਂ ਦੀ ਨਹੀਂ, ਪੰਜਾਬ ਦੀ ਹੋਂਦ ਦਾ ਮੁੱਦਾ। ਸੋ ਹਰੇਕ ਪੰਜਾਬ ਪ੍ਰਸਤ ਨੂੰ ਖੁੱਲ੍ਹਾ ਸੱਦਾ ਤੇ ਉਹਨਾਂ ਦਾ ਸਮਰਥਨ ਦਵਾਂਗੇ।
ਇਹਨੂੰ ਨਾ ਕਲੀਅਰ ਕਰ ਦਿਓ ਤੁਸੀਂ ਵੀ ਜਿਹੜਾ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਨਾ ਹੈ, ਪੰਜਾਬ ਦਾ ਬੀਜੇਪੀ ਹੈ, ਚੰਡੀਗੜ੍ਹ ਬੀਜੇਪੀ ਹੈ, ਕਿੱਥੇ ਕਿੱਥੇ ਘਿਰਾਓ ਕਰਨਾ?
ਨਹੀਂ, ਚੰਡੀਗੜ੍ਹ ਦਾ ਵੀ ਕਰਾਂਗੇ। ਚੰਡੀਗੜ੍ਹ ਦਾ ਤੇ ਇੱਥੋਂ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਤੇ ਬਾਕੀ ਸਾਡੇ ਜਿਹੜੇ ਯੂਨਿਟ ਪੰਜਾਬ ਦੇ ਵਿੱਚ ਨੇ, ਕਾਲਜਾਂ ਦੇ ਵਿੱਚ ਨੇ, ਵਿਦਿਆਰਥੀ ਜਥੇਬੰਦੀਆਂ ਸਾਰੀਆਂ ਦੇ ਤੇ ਐਸਕੇਐਮ ਦੇ ਸਹਿਯੋਗ ਦੇ ਨਾਲ ਪੰਜਾਬ ਦੇ ਵਿੱਚ ਵੀ ਘਿਰਾਓ ਕਰਾਂਗੇ।
ਤਾਲਮੇਲ ਵੀ ਬਿਠਾ ਕੇ ਕਰਾਂਗੇ, ਤਾਲਮੇਲ ਬਿਠਾ ਕੇ ਕਰਾਂਗੇ।
ਪੰਜਾਬ ਦੇ ਵਿੱਚ ਜ਼ਿਲ੍ਹਾ ਦਫ਼ਤਰ ਹੈ ਜਿਹੜੇ
ਇਹ ਜਿਹੜਾ
ਹਾਂਜੀ,
ਹਾਂਜੀ,
ਜਿਹੜੇ ਜਿੰਨੇ ਵੀ
ਹਾਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ।
ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹਾ ਦਫ਼ਤਰ ਹੈ ਸਾਰੇ ਆ ਜੀ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ।
ਟਾਈਮਿੰਗ ਟਾਈਮਿੰਗ ਕੀ ਰਹੂ ਜੀ? ਚੰਡੀਗੜ੍ਹ ਨੂੰ ਲੈ ਕੇ ਵੀ ਨਾਲ ਦੀ ਨਾਲ ਜਦੋਂ ਤੁਹਾਡਾ ਇਹ ਚੱਲਿਆ ਸੀਗਾ, ਇੱਕ ਨੋਟੀਫਿਕੇਸ਼ਨ ਆਇਆ ਸੀ ਸੈਂਟਰਲ ਗਵਰਨਮੈਂਟ ਦਾ ਚੰਡੀਗੜ੍ਹ ਨੂੰ ਲੈ ਕੇ, ਤੇ ਜਿਹੜਾ ਇਹ ਮੋਰਚੇ ਦੀ ਡਿਮਾਂਡ ਹੈ ਇਹ ਸੈਨੇਟ ਇਲੈਕਸ਼ਨ ਤੱਕ ਹੈ ਜਾਂ ਜਿਹੜਾ ਚੰਡੀਗੜ੍ਹ ਨੂੰ ਲੈ ਕੇ ਡਿਬੇਟ ਚੱਲ ਰਹੀ ਹੈ ਉਹਦੇ ਤੇ ਤੁਹਾਡਾ ਕੀ ਹੈ ਜੀ?
ਫਿਲਹਾਲ ਅਸੀਂ ਜਿਹੜਾ ਆਪਦਾ ਇੱਕ ਸਾਂਝਾ ਕੌਜ਼ ਵਾਸਤੇ ਸੈਨੇਟ ਹੈ ਜਿਹੜਾ, ਪਹਿਲਾਂ ਅਸੀਂ ਆਪਦੀ ਪਹਿਲੀ ਲੜਾਈ ਲੜਾਂਗੇ, ਇਹ ਜਿੱਤ ਲਈਏ। ਜਿਹੜਾ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਜਿਹੜਾ ਚੰਡੀਗੜ੍ਹ ਦਾ ਮੁੱਦਾ ਫਿਲਹਾਲ ਵਿੰਟਰ ਸੈਸ਼ਨ ਤੱਕ ਟਾਲਤਾ, ਜੋ ਦੁਬਾਰਾ ਉਹਨੂੰ ਲੈ ਕੇ ਆਉਣਗੇ ਤੇ ਫਿਰ ਅਸੀਂ ਇੱਥੇ ਦੁਬਾਰਾ ਵੀ ਧਰਨਾ ਲਾਵਾਂਗੇ, ਇਸ ਪ੍ਰੋਟੈਸਟ ਨੂੰ ਵੱਡਾ ਕਰਾਂਗੇ। ਫਿਲਹਾਲ ਸਾਡੀ ਲੜਾਈ ਜਿਹੜੀ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ।
ਇਹ ਚੀਜ਼ ਤੁਹਾਡੀ ਫਾਈਨਲ ਹੈ ਜਿਹੜੀ ਤਿੰਨ ਤਰੀਕ ਦਾ ਤੁਸੀਂ ਘਿਰਾਓ ਦਾ ਐਲਾਨ ਦਿੱਤਾ ਹੈ, ਫਾਈਨਲ ਹੈਗਾ ਕਿ
ਤੁਸੀਂ ਆਪਣੇ ਦੋਨੇ ਜਿਹੜੇ।
ਬਿਲਕੁਲ ਫਾਈਨਲ ਕਾਲ ਹੈ ਜੀ, ਬਿਲਕੁਲ ਸਾਡੀ ਇੱਥੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ, ਇਹ ਸਾਡੀ ਫਾਈਨਲ ਕਾਲ ਹੈ।
ਵਿੱਚ ਇਸ ਚੀਜ਼ ਨੂੰ ਚੇਂਜ ਕੀਤਾ ਜਾ ਸਕਦਾ?
ਅਸੀਂ ਸਾਰੇ ਜਥੇਬੰਦੀਆਂ ਦੇ ਨਾਲ ਤਾਲਮੇਲ ਬਿਠਾ ਕੇ ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਨੂੰ ਅਸੀਂ ਸਕਸੈਸਫੁਲੀ ਜਿਹੜਾ ਇਹਨਾਂ ਦਾ ਘਿਰਾਓ ਕਰਾਂਗੇ ਤੇ ਤਾਲਮੇਲ ਬਿਠਾ ਕੇ ਆਪਦੀ ਜਿਹੜੀ ਸਾਡੀ ਕਾਲ ਹੈ ਫਾਈਨਲ ਹੈ।
ਤੁਸੀਂ ਦੋਏ ਜਣੇ ਆਪਣਾ ਨਾਮ ਦੱਸ ਦਿਓ ਜੀ, ਕੀ ਕੀ ਨਾਮ ਹੈ?
ਅ, ਮੇਰਾ ਨਾਮ ਮਨਕੀਰਤ ਸਿੰਘ ਮਾਨ ਹੈ, ਮੈਂ ਪੀਐਚਡੀ ਸਕਾਲਰ ਹਾਂ ਯੂਆਈਟੀ ਡਿਪਾਰਟਮੈਂਟ ਤੋਂ ਤੇ ਮੈਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਹਿੱਸਾ ਹਾਂ।
Ranbir Singh Dhillon, president S O I.
ਹੋ ਗਿਆ ਜੀ, ਓਵਰ ਹੈ।
ਯੂਨੀਵਰਸਿਟੀ ਮੋਰਚੇ ਦੇ ਵੱਲੋਂ ਜੋ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਭਾਜਪਾ ਲੀਡਰਾਂ ਨੂੰ ਜੋ ਕਿ ਘੇਰਾਂਗੇ। ਤਾਂ ਉਥੇ ਮੋਰਚੇ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤੁਸੀਂ ਪੰਜਾਬ ਦੇ ਨਾਲ ਹੋ ਜਾਂ ਫਿਰ ਤਾਨਾਸ਼ਾਹ ਸਰਕਾਰ ਦੇ ਨਾਲ ਹੋ, ਸਵਾਲ ਕੀਤਾ ਗਿਆ। PU ਮੋਰਚੇ ਦੇ ਵੱਲੋਂ ਅਗਲੀ ਰਣਨੀਤੀ ਜੋ ਕਿ ਐਲਾਨ ਦਿੱਤੀ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕਿ ਭਾਜਪਾ ਦੇ ਵਰਕਰਾਂ ਦਾ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ। ਸੋਲਾਂ ਦਿਨਾਂ ਬਾਅਦ ਵੀ PU ਪ੍ਰਸ਼ਾਸਨ ਦੇ ਵੱਲੋਂ ਕੋਈ ਅਹਿਮ ਕਦਮ ਨਹੀਂ ਚੁੱਕਿਆ ਗਿਆ। ਮੋਰਚੇ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕਰਦਿਆਂ ਜੋ ਰਣਨੀਤੀ ਐਲਾਨ ਦਿੱਤੀ ਗਈ, ਤਿੰਨ ਦਸੰਬਰ ਨੂੰ ਪੰਜਾਬ ਦੇ ਵਿੱਚ ਭਾਜਪਾ ਲੀਡਰਾਂ ਦੇ ਦਫ਼ਤਰਾਂ ਦਾ ਜੋ ਘਿਰਾਓ ਕੀਤਾ ਜਾਵੇਗਾ। ਪੰਜਾਬ ਦੇ ਭਾਜਪਾ ਲੀਡਰਾਂ ਨੂੰ ਮੋਰਚੇ ਦੇ ਵੱਲੋਂ ਜੋ ਕਿ ਸਵਾਲ ਕੀਤੇ ਗਏ ਹੈ ਕਿ ਤੁਸੀਂ ਪੰਜਾਬ ਦੇ ਨਾਲ ਹੋ ਜਾਂ ਫਿਰ ਤਾਨਾਸ਼ਾਹ ਸਰਕਾਰ ਦੇ ਨਾਲ ਹੋ। ਦੱਸ ਦਈਏ ਕਿ ਵਿਦਿਆਰਥੀ ਲਗਾਤਾਰ ਡਟੇ ਹੋਏ ਹੈ। ਸੈਨੇਟ ਚੋਣਾਂ ਦੀ ਮੰਗ ਜੋ ਵਿਦਿਆਰਥੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ, ਨੋਟੀਫਿਕੇਸ਼ਨ ਜਾਰੀ ਕਰਨ ਦੀ ਮੰਗ ਇਹ ਵਿਦਿਆਰਥੀ ਕਰ ਰਹੇ ਹੈ, ਤਾਂ ਕਈ ਦਿਨਾਂ ਤੋਂ ਇੱਥੇ ਲਗਾਤਾਰ ਡਟੇ ਹੋਏ ਹੈ। ਹਾਲਾਂਕਿ ਜੋ ਵਿਦਿਆਰਥੀਆਂ ਦੇ ਵੱਲੋਂ ਅੱਜ ਵੀ ਇੱਥੇ ਇਕੱਠੇ ਹੋਣ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਏਕਤਾ ਨਜ਼ਰ ਆਈ ਹੈ। ਯੂਨੀਵਰਸਿਟੀ ਦੇ ਵਿੱਚ ਜੋ ਵਿਦਿਆਰਥੀਆਂ ਦਾ ਇਹ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਹੈ ਤੇ ਉਥੇ ਹੀ ਜੋ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਦੇ ਦਫ਼ਤਰਾਂ ਦਾ ਘਿਰਾਓ ਵੀ ਕੀਤਾ ਜਾਵੇਗਾ, ਲੀਡਰਾਂ ਦਾ ਘਿਰਾਓ ਵੀ ਕੀਤਾ ਜਾਵੇਗਾ।